ਇੱਥੇ ਰੋੜੇ ਦੇ ਕਾਹਨੂੰ ਮਰੀ ਜਾਣ ਡਈ ਆ, ਇੱਥੇ ਹੈਗਾ ਕੁਛ?
ਆ ਵੇ ਨਿੱਕੇ ਨਿੱਕੇ ਲਿਫਾਫੇ ਜੇ ਉਹਦੇ ਟੋਫੀਆਂ ਖਾ ਕੇ ਸੁੱਟ ਦਿੰਦਾ ਨਾ।
ਉਦਾਂ ਹੱਥ ਨਾਲ ਫੜ ਲਾ। ਹਾਂ,
ਚੱਲ ਏਦਾਂ ਮੈਂ ਕੱਢ ਦਿੰਦੀ, ਹੁਣ ਕਿੱਥੇ ਉਂਗਲਾਂ ਮਾਰੂੰਗੀ, ਨਿੱਕੇ ਨਿੱਕੇ ਜੀ ਜੇ ਆਵੇ ਲਿਫਾਫਾ ਜਿਹਾ ਨਿਕਲ ਜਾਂਦਾ ਵਾ। ਤੁਸੀਂ ਕਿੱਥੋਂ ਆਏ?
ਉਹ ਮੈਂ ਤਾਂ ਕਮੈਨ ਵਾਲੇ ਵੱਲ ਗਿਆ ਸੀ।
ਤੇ ਉਹਨੂੰ ਕਹਿ ਆਏ ਆ ਫਿਰ ਹੁਣ ਆਪਣਾ ਝੋਨਾ ਵੱਢਣ ਵਾਸਤੇ?
ਉਹ ਕਹਿ ਤੇ ਆਇਆ ਵਾਂ, ਪਹਿਲੋਂ ਆੜਤੀ ਨੂੰ ਗਾੜੀ ਪੁੱਛਣਾ ਪੈਣਾ ਵਾ ਵੀ ਜਗ੍ਹਾ ਗਾੜੀ ਹੈਗੀ ਆ।
ਹਾਂ।
ਉਹ ਆਂਦਾ ਵੀ ਇਹਨਾਂ ਦਾ ਵੱਢ ਕੇ ਤੇ ਮੈਂ ਫੇਰ ਵੱਢੂ, ਇਹ ਦੋ ਚਾਰ ਦਿਨ ਸਾਡੇ ਲੱਗ ਜਾਣੇ ਆ।
ਆਹਾ, ਅੱਛਾ, ਵਾਰੀ ਦੀ ਡੀਕ ਕਰਨੀ ਪੈਣੀ ਆ।
ਵਾਰੀ ਦੀ ਡੀਕ ਕਰਨੀ, ਗਾੜੀ ਕਿਹੜਾ ਰਾਹ ਹੈਗਾ ਸਾਨੂੰ। ਪਰ ਚੰਡੀਗੜ੍ਹ ਵਾਲਾ ਵੀ ਸਿਆਪਾ ਪਾ ਗਿਆ ਉਦੋਂ ਵੀ, ਉਧਰੋਂ ਉਧਰੋਂ ਪੈਲੀ ਦੇ ਗਿਆ, ਉਸ ਬੰਨੇ ਕਰੇ ਸਾਨੂੰ ਦੱਸਦਾ ਵੀ ਮੈਂ ਪੈਲੀ ਵੇਚ ਦੇਣੀ ਆ, ਅਸੀਂ ਚਲੋ ਕੋ ਰਾਹ ਰਖਾ ਲੈਂਦੇ।
ਤੁਹਾਡਾ ਭਰਾ ਹੀ ਤੁਹਾਡੇ ਨਾਲ ਧੋਖਾ ਕਰ ਗਿਆ, ਕਿਸੇ ਨੇ ਹੋਰ ਨੇ ਕੀਤਾ ਹੁੰਦਾ ਨਾ, ਆਂਢ ਗੁਆਂਢ ਨਾਲ ਵੀ ਅਸੀਂ ਗੱਲ ਕਰਦੇ ਤੇ ਉਹਨਾਂ ਨੇ ਵੀ ਕਹਿਣਾ ਸੀ ਵੀ ਆਹੋ ਯਾਰ ਉਹਨੂੰ ਨਹੀਂ ਚਾਹੀਦਾ ਏਦਾਂ ਕਰਨਾ। ਹੁਣ ਸਕੇ ਭਰਾ ਦੀ ਗੱਲ ਕਿਹਦੇ ਕੋਲ ਕਰਨੀ ਆ ਵੀ ਸਾਡੇ ਨਾਲ ਧੱਕਾ ਕਰ ਗਿਆ।
ਦੰਦਰ ਜਦੋਂ ਦੋਵਾਂ ਭਰਾਵਾਂ ਦੀ ਲੜਾਈ ਹੁੰਦੀ ਆ ਨਾ, ਕੋਈ ਬੋਲ ਬੁਲਾਰਾ ਹੁੰਦਾ, ਉਦੋਂ ਕੋਈ ਨਹੀਂ ਤੀਜਾ ਬੰਦਾ ਬੋਲਦਾ ਵਿੱਚ ਵੀ ਕਿਹਦੀ ਗੱਲ ਕਰੀਏ ਤੇ ਕਿਹਦੀ ਨਾ ਕਰੀਏ।
ਤੀਜੇ ਲੋਕੀ ਤਮਾਸ਼ਾ ਵੇਂਦੇ ਆ, ਲੋਕੀ ਵੇਂਦੇ ਆ।
ਵੀ ਇੱਕ ਦੀ ਗੱਲ ਕਰੀਏ ਤੇ ਦੂਜੇ ਨੇ ਕਹਿਣਾ ਉਹਦੀ ਗੱਲ ਕਰਦਾ, ਮੇਰੀ ਨਹੀਂ ਕਰਦਾ। ਹੁਣ ਇਹੋ ਰਾਹ ਬਣਿਆ ਹੁੰਦਾ ਤੇ ਇਹ ਆ ਵੀ ਸਾਡਾ ਵੱਢਿਆ ਜਾਣਾ ਸੀ। ਹੁਣ ਉਹਨਾਂ ਦੇ ਵੱਢੇ ਜਾਣਗੇ ਲਾਗੋਂ, ਜਿਹੜੇ ਜਿਹਨਾਂ ਪੈਲੀਆਂ ਲਈਆਂ ਉਹਨਾਂ ਦੇ ਵੱਢੇ ਜਾਣਗੇ, ਫੇਰ ਕਿਤੇ ਵੱਢਿਆ ਜਾਣਾ ਸਾਡਾ।
ਉਹ ਤੇ ਫੇਰ ਸਾਡੀ ਵਾਰੀ ਆਉਣੀ ਝੋਨੇ ਦੀ ਕਿਤੇ ਜਾ ਕੇ, ਤੇ ਉਦੋਂ ਨੂੰ ਉਹ ਇੱਕ ਬੰਨੇ ਉਹੀ ਡਿੱਗ ਪਿਆ ਵਾ।
ਉਹ ਡਿੱਗਾ ਵਾ ਤੇ ਹੁਣ ਕੀ ਕਰਨਾ ਫਿਰ, ਇਹਦੇ ਵਿੱਚ ਸਾਡਾ ਕੀ ਕਸੂਰ ਆ? ਇਹ ਤੇ ਉਦੋਂ ਹੀ ਆਪਣਾ ਹੁੰਦਾ ਵਾ ਜਦੋਂ ਬੋਰੀਆਂ ਦੇ ਵਿੱਚ ਪੈ ਜੇ। ਉਹਨਾਂ ਜਿੰਨਾ ਚਿਰ ਬਾਹਰ ਫਸਲ ਆ ਉਦਾਂ ਵੇਖਣ ਨੂੰ ਬੜੀ ਵਧੀਆ ਲੱਗਦੀ, ਵੇਖਾਂ ਹੁਣ ਕੀ ਬਣ ਗਿਆ ਪਾਣੀ ਨਾਲ, ਕੀ ਮੀਂਹ ਨੇ ਕੀ।
ਉਹਦਾ ਆੜਤੀਏ ਨੂੰ ਕੀ ਕਰਨ ਪੁੱਛਣਾ, ਉੱਥੇ ਤਾਂ ਜੇ ਵੇਲ ਹੀ ਹੋਣਾ, ਜੇ ਇੰਨਾ ਦੇ ਝੋਨੇ ਦਾ ਗਾਹ ਪਿਆ ਨੀਗਾ ਕੋਈ ਵੀ।
ਉਹ ਝੋਨੇ ਦਾ ਗਾਹ ਤੇ ਭਾਵੇਂ ਨਹੀਂ ਪਿਆ, ਘੜੀ ਰਾਹ ਹੋਊ ਤੇ ਆਊ ਕਮੈਨ,
ਆਹੋ ਇਹ ਤਾਂ ਗੱਲ ਹੈਗੀ ਆ,
ਕਮੈਨ ਆਊਗੀ ਕਹਿੰਦੀ।
ਬੜਾ ਔਖਾ ਹੀ ਆ। ਮੈਂ ਕਿਹਾ ਕਿਤੇ ਤੇਰੇ ਭਰਾ ਨੇ ਤੇਰੀ ਭੈਣ ਨੇ ਕਿਤੇ ਕਦੇ ਫੋਨ ਹੀ ਨਹੀਂ ਕੀਤਾ ਵੇਖ ਲਾ।
ਦੰਦਰ ਲਹੂ ਸਫੇਦ ਹੋ ਗਏ ਆ, ਨਹੀਂ ਕੋਈ ਪੁੱਛਦਾ।
ਉਹ ਤੇ ਮੈਂ ਰੋਜ਼ ਹੀ ਕਹਿੰਨੀ ਆ, ਘੜੀ ਘੜੀ ਕਹਿੰਨੀ ਇਹ ਗੱਲ।
ਹਾਂ, ਨਹੀਂ ਕੋਈ ਪੁੱਛਦਾ ਕਿਸੇ ਨੂੰ, ਅੱਜ ਕੱਲ ਨਹੀਂ ਕੋਈ ਪੁੱਛਦਾ ਵੀ ਕੌਣ ਕਿਹਨੂੰ,
ਕਦੀ ਤੇ ਮੇਰਾ ਜੀ ਕਰਦਾ ਫੋਨ ਲਾਵਾਂ ਉਹਨੂੰ, ਲਾਵਾਂ ਚੰਡੀਗੜ੍ਹ ਵਾਲੇ ਨੂੰ,
ਉਹਨੂੰ ਵੀ ਲੋੜ ਆ ਲਾਉਣ ਦੀ।
ਉਦਾਂ ਹੀ ਲਾਵਾਂ ਭਲਾ।
ਦੱਸ ਉਹਨ ਉਹ ਵੇਖ ਹੋਏ, ਉਹਨੇ ਆਪ ਕਦੀ ਲਾਇਆ ਨਹੀਂ, ਕਿਤੇ ਰਾਜੀ ਬਾਜੀ ਨਹੀਂ ਪੁੱਛੀ ਜਾਂ ਵੇਖ ਪੁੱਛਿਆ ਨਹੀਂ ਭਰਜਾਈ ਕਿੱਦਾਂ ਵਾ, ਮੁੰਡੇ ਦਾ ਨਹੀਂ ਪੁੱਛਿਆ ਕਦੇ ਉਹਦੇ ਦਾ ਵੀ ਉਹਦੇ ਕੀ ਹਾਲ ਤੇਰਾ ਹੈ।
ਚੱਲ ਉਹਦੇ ਨਿੱਕੇ ਨਿੱਕੇ ਨਿਆਣੇ ਸੀ ਨਾ, ਤੇ ਮੈਨੂੰ ਮੋਹ ਜਿਹਾ ਆਉਂਦਾ ਉਹਨਾਂ ਦਾ ਵੀ ਚੱਲ ਨਿਆਣਿਆਂ ਦਾ ਪੁੱਛਾਂ ਰਾਜੀ ਬਾਜੀ।
ਚੱਲ ਵੇਖ ਲਈ, ਲਾ ਲਈ, ਜੇ ਚੁੱਕੂਗਾ ਫੋਨ ਤੇ ਵੇਖ ਲਈ, ਕਰ ਲਈ ਗੱਲ ਹੈ।
ਹਾਏ ਜਾਣਾ ਵੀ ਕਿੱਥੇ ਹੁੰਦਾ ਆਪਣੇ ਭੈਣ ਭਰਾਵਾਂ ਤੋਂ ਬਗੈਰ, ਬੰਦਾ ਜਾਊਗਾ ਕਿੱਥੇ ਮੈਨੂੰ ਇਹ ਦੱਸੋ ਪਹਿਲਾਂ। ਆਂਢ ਗੁਆਂਢ ਕਿੰਨਾ ਕੁ ਚੱਲ ਜੂਗਾ ਕੋਈ,
ਭੈਣ ਭਰਾ ਦਾ ਰਿਸ਼ਤਾ ਹੀ ਬੜਾ ਪਿਆਰਾ ਹੁੰਦਾ ਹੈ, ਤੇ ਭੈਣ ਨੇ ਵੀ ਨਹੀਂ ਲਾਇਆ ਕਦੀ।
ਉਹ ਤੇ ਗੱਲ ਵਾ। ਤੇ ਗੁਰਪ੍ਰੀਤ ਕੋ ਹੁਣ ਮੈਂ ਹੋ ਕੇ ਆਈ ਆ, ਤੇ ਹੁਣ ਰੋਜ਼ ਦਿਹਾੜੀ ਉਹਦੇ ਕੋਲ ਵਿਚਾਰੀ ਕੋ ਮੈਂ ਕਿੱਥੇ ਜਾਣਾ।
ਚੱਲ ਅੱਛਾ ਕੋਈ ਨਹੀਂ,
ਉਹਦਾ ਇੱਕ ਗੱਲ ਮੇਰੀ ਹੋਰ ਵਾ, ਮੇਰਾ ਕਹਿਣ ਨੂੰ ਜੀ ਨਹੀਂ ਕਰਦਾ। ਵੇਖ ਲੈ ਜੋਦੇ ਨੇ ਕਦੀ ਨਹੀਂ ਆਖਿਆ ਵੀ ਆਪਾਂ ਚੱਲੀਏ ਵਾਂਢੇ ਮਿਲ ਕੇ ਆਈਏ ਭੈਣ ਜੀ ਉਹਨਾਂ ਨੂੰ।
ਉਹੀ ਚੱਲ ਆ ਜੇ।
ਦਵਿੰਦਰ, ਕੋਈ ਕਿਸੇ ਨੂੰ ਚੰਗਾ ਲੱਗਦਾ ਹੋਵੇ ਤੇ ਫੇਰ ਹੀ ਕੋਈ ਕਿਸੇ ਕੋ ਆਉਂਦਾ। ਤੇ ਇਹ ਆ ਵੀ ਅਸੀਂ ਨਾ ਲੱਗਦੇ ਹੋਵਾਂਗੇ ਚੰਗੇ। ਤੇ ਰੋਟੀ ਪਕਾਤੀ ਮੇਰੀ?
ਰੋਟੀ ਤੇ ਪਕਾਈ ਆ, ਮੈਂ ਰੋਟੀ ਪਕਾ ਕੇ ਤੇ ਡੀਕਣ ਡਈ ਹਾਂ ਵੀ ਤੁਸੀਂ ਜਾਣਾ ਕੰਮ ਤੇ, ਤੇ ਮੈਂ ਕਿਹਾ ਕਿੱਡਾ ਦਿਨ ਆਈ ਜਾਂਦਾ ਵਾ ਤੇ ਪਤਾ ਨਹੀਂ ਕਿੱਥੇ ਚਲ ਗਏ ਆ।
ਉਹ ਤਾਂ ਮੈਂ ਤੇ ਉਹਦੇ ਵੱਲ ਹੀ ਚਲ ਗਿਆ ਸੀ। ਤੇ ਮੈਂ ਕਿਹਾ ਚਲ ਉਹਨੂੰ ਕਵਾਂ ਤੇ ਉਹ ਆਂਦਾ ਵੀ ਉਹਨਾਂ ਦਾ ਵੱਢ ਕੇ ਤੇ ਫਿਰ ਮੈਂ ਵੱਢ ਦੂੰਗਾ। ਫਿਰ ਫਿਰ ਮੈਂ ਆਪਣੇ ਮਨ 'ਚ ਸੋਚਿਆ ਮੈਂ ਗਾੜੀ ਤੇ ਰਾਹ ਤੇ ਉਹਨਾਂ ਦਾ ਵੱਢ ਕੇ ਹੀ ਬਣਨਾ।
ਆਹੋ, ਉਹ ਤੇ ਫੇਰ ਵਾਰੀ ਦਾ ਰਾਹ ਹੈ ਨੀ ਆ, ਵਾਰੀ ਆਉਣੀ ਤੇ ਫੇਰ ਹੀ ਆ।
ਆਹੋ, ਤੇ ਪਾ- ਪਾਤੇ ਟਿਫਨ ਦੇ ਵਿੱਚ।
ਬੱਧੀ ਆ ਰੋਟੀ ਤੇ
ਤੇ ਉਹ ਨਾਲ ਕੀ ਬੰਦਾ ਚਾਰ ਗੱਲ ਕਰਦਾ ਕਾਹਦਾ ਵਾ
ਅਗਲ ਗਲਾਂ ਜੇ ਤੂੰ।
ਹੈ?
ਹਾਏ ਰੱਬਾ, ਕੀ ਤੁਸੀਂ ਕਰਦੇ ਜੇ? ਗਲਗਲ ਦਾ ਚਾਰ ਪਾਇਆ ਸੀ ਗਾੜੀ? ਹੈਗਾ ਵਾ ਗਾੜੀ, ਅੰਬ ਦਾ ਤੇ ਚਾਰ ਵਾ, ਹੁਣ ਤੁਹਾਨੂੰ ਗਲਗਲਾਂ ਦਾ ਚਾਰ ਜੀ ਕਰਨ ਡੈ ਪਿਆ ਵਾ।
ਨਹੀਂ ਨਹੀਂ, ਉਹ ਪਾਏ ਤੇ ਹੈਗੇ ਆ, ਦੋ ਕੁ ਉਦੋਂ ਸੁੱਟੀਆਂ ਤੇ ਹੈਗੀਆਂ ਤੂੰ ਵਿੱਚ।
ਉਹ ਤਾਂ ਉਹਦੇ ਨੇ ਚੁੱਕ ਚੱਕ ਲਏ ਵਿੱਚੋਂ ਨਿਆਣੇ ਨੇ ਉਦਾਂ ਜਿਹੜੇ ਦੋ ਚਾਰ ਪੀਸ ਸੀਗੇ ਕਿ
ਚੱਲ ਅੱਛਾ ਕੋਈ ਨਹੀਂ, ਅੰਬ ਦਾ ਬੰਦ ਦੇ ਤੂੰ, ਕੋਈ ਨਹੀਂ।
ਬੱਧੀ ਆ ਰੋਟੀ ਬਾਬਾ, ਤੁਸੀਂ ਤੇ ਉਦਾਂ ਹੀ ਮੈਨੂੰ।
ਸਮਰੀਤ ਦੇ ਪਾਪਾ, ਗੱਡੀ ਰੋਕਿਓ।
ਤਾਂ ਕੀ ਹੋ ਗਿਆ? ਉਹ ਰਹਿ ਗਿਆ ਤੇਰਾ?
ਮੈਂ ਹਾਂ ਹੁਣ ਆਪਾਂ ਆਏ ਤੇ ਹੈ ਆ, ਘਰੋਂ ਬਾਹਰ ਨਿਕਲੇ ਤੇ ਆਏ ਆ, ਤੇ ਆਪਾਂ ਨਾ ਜਾਣਾ ਆਈਏ ਵੀਰ ਹੋਣਾ ਕੋ।
ਤੈਨੂੰ ਪਤਾ ਹੈਗਾ ਮੈਨੂੰ ਘਰ ਕਿੰਨੇ ਕੰਮ ਆ।
ਨਹੀਂ, ਕੰਮ ਤੇ ਹੈਗੇ ਆ, ਪਰ ਮੈਨੂੰ ਬੜਾ ਚਿਰ ਹੋ ਗਿਆ ਵਾ, ਹੁਣ ਤੇ ਇੱਥੋਂ ਲੱਗ ਗਈ ਉਹ।
ਲਾਗੇ ਕਿੱਥੋਂ, ਕਿੰਨੀ ਦੂਰ ਆ ਇੱਥੋਂ, ਪੰਜ ਸੱਤ ਕਿਲੋਮੀਟਰ ਪੈ ਜਾਣਾ।
ਆਹੋ, ਤੇ ਪੰਜ ਸੱਤ ਮਿੰਟ ਗੱਡੀ ਤੇ ਕਿੰਨਾ ਕੁ ਹੁੰਦਾ ਵਾ।
ਤੂੰ ਘਰੋਂ ਤੁਰ ਲੱਗੀ ਦੱਸਦੀ, ਮੈਂ ਜਿਹੜੇ ਕੰਮ ਰਹਿੰਦੇ ਮੈਂ ਉਹ ਵੀ ਕਰ ਲੈਂਦਾ ਫਿਰ ਤੇ ਰਾਹ ਜਾ ਕੇ ਚੇਤਾ ਆਉਂਦਾ ਇਹ ਗੱਲ ਦਾ।
ਨਹੀਂ, ਮੈਨੂੰ ਹੁਣ ਕਿੰਨਾ ਚਿਰ ਹੀ ਹੋ ਗਿਆ ਗਈ ਨੂੰ, ਤੇ ਮੇਰਾ ਦਿਲ ਕਰਦਾ ਵੀ ਮੈਂ ਜਾ ਕੇ ਆਵਾਂ, ਚਲੋ ਨਿਆਣਿਆਂ ਨੂੰ ਮਿਲ ਪਿਆ ਹੁੰਦਾ ਬੰਦਾ।
ਅਜੇ ਕੱਲ ਪਰਸੋਂ ਤੇਰੀ ਭੈਣ ਆਈ ਤੇ ਮੈਂ ਕਹੀ ਪੇਕੇ ਦੀ ਗੱਲ ਦੱਸ ਹੀ ਗਈ ਹੋਊਗੀ ਤੈਨੂੰ, ਠੀਕ ਠਾਕ ਹੀ ਹੋਣਗੇ।
ਤੇ ਉਹ ਤੋਂ ਕਿਹੜਾ ਇੰਨਾ ਜਾਇਆ ਜਾਂਦਾ ਵਾ।
ਕਿਉਂ ਉਹ ਕਿਉਂ ਨਹੀਂ ਜਾਇਆ ਜਾਂਦਾ? ਉਹ ਤੇ ਵਿਹਲੀ ਜਦੋਂ ਮਰਜ਼ੀ ਜਿੱਥੇ ਮਰਜ਼ੀ ਚੱਲ ਜੇ। ਸਾਰੀ ਸੀ I D ਤੈਨੂੰ ਉਹੀ ਦਿੰਦੀ ਆ, ਪੇਕਿਆਂ ਤੇਰੇ ਕੀ ਹੋਣ ਡਿਆ, ਭਾਬੀ ਤੇਰੀ ਕੀ ਕਰਦੀ, ਭਰਾ ਤੇਰਾ ਕੀ ਕਰਦਾ, ਸਭ ਕੁਝ।
ਬਸ ਤੁਸੀਂ ਨਾ ਐਵੇਂ ਕਰਦੇ ਰਹਿੰਦੇ ਆ, ਪਰ ਮੇਰਾ ਜੀ ਕਰਨ ਦਿਆ ਜਾਣ ਨੂੰ, ਤੇ ਮਿਹਨਤ ਵਾਲੀ ਗੱਲ ਆ ਵੀ ਆਪਾਂ ਜਾਈਏ।
ਮੈਂ ਨਹੀਂ ਯਾਰ, ਮੇਰਾ ਟਾਈਮ ਹੈ ਨਹੀਂ।
ਟਾਈਮ ਕਿਉਂ ਨਹੀਂ ਹੈਗਾ? ਬਥੇਰਾ ਟਾਈਮ ਆ। ਕਿਤੇ ਕਿੰਨਾ ਵ- ਵੱਧ ਤੋਂ ਵੱਧ ਆਪਾਂ ਅੱਧਾ ਘੰਟਾ ਉੱਥੇ ਰੁਕਾਂਗੇ, ਜ਼ਿਆਦਾ ਨਹੀਂ ਰੁਕਦੇ।
ਸਿਆਣਿਆਂ ਪਤਾ ਕੀ ਖਾਣ ਪਾਇਆ ਵਾ, ਮੱਝ ਛੱਪੜ ਚੋਂ ਜਨਾਨੀ ਪੇਕੇ ਦੇ ਘਰੋਂ ਕੱਢਣੀ ਬੜੀ ਔਖੀ ਆ।
ਤੁਸੀਂ ਉਥੋਂ ਕਹਿ ਹੀ ਦੇਣਾ ਵਾ ਵੀ ਚੱਲੀਏ, ਤੇ
ਤੇ ਤੂੰ ਮੇਰੇ ਆਖੇ ਉੱਠ ਪੈਣਾ।
ਉੱਠਣਾ ਹੀ ਪੈਣਾ ਮੈਨੂੰ।
ਪੇਕੇ ਗਈ ਜਨਾਨੀ ਤੇ ਹਿਟਲਰ ਬਣੀ ਹੋਈ।
ਜਿੰਨਾ ਚਿਰ ਇੱਥੇ ਗੱਲਾਂ ਕਰਨ ਦੇ, ਉਨਾ ਚਿਰ ਨੂੰ ਤੇ ਜਾ ਆਉਣਾ।
ਚੱਲ ਮੈਂ ਚੱਲ ਜਾਣਾ, ਇੱਕ ਗੱਲ ਹੈਗੀ, ਸੇਵਾ ਸੁਵਾ ਕਰਨਗੇ ਮੇਰੀ ਜਾਂ ਫੋਨ ਕਰ ਪਹਿਲਾਂ, ਮੈਂ ਘਰੇ ਆ ਸਾਰੇ।
ਮੈਂ ਸੇਵਾ ਕੀ ਕਰਨੀ ਉਹਨਾਂ ਨੇ?
ਤੇ ਪਟਵਾਰੀ ਸਾਹਿਬ ਜਾਣਾ।
ਤੁਹਾਨੂੰ ਤੇ ਇਹੀ ਹੰਕਾਰ ਖਾਈ ਜਾਂਦਾ ਪਟਵਾਰੀ ਵਾਲਾ ਹੀ। ਭੈਣਾਂ ਭਰਾਵਾਂ ਨੂੰ ਤਾਂ ਮਿਲਣਾ ਹੀ ਪੈਂਦਾ ਵਾ।
ਹਾਂ ਤੇ ਪਟਵਾਰ ਪਟਵਾਰੀ ਨੇ ਆਪਣੇ ਸਹੁਰਿਆਂ ਦੇ ਪਿੰਡ ਜਾਣਾ ਤੇ ਸੇਵਾ ਸੁਵਾ ਕਰਨਗੇ, ਘੜੀ ਦੇ ਫਿਰ ਟਿਕ ਜਾਂਗੇ।
ਚਲੋ ਜਾ ਕੇ ਵੇਖ ਲੈਂਦੇ ਆ ਕੀ ਹੁੰਦਾ ਵਾ।
ਨਹੀਂ ਏਦਾਂ ਥੋੜੀ ਆ, ਪਹਿਲਾਂ ਫੋਨ ਕਰ ਲਾ।
ਫੋਨ ਮੈਂ ਚਲੋ ਜਾਂਦੀ ਜਾਂਦੀ ਕਰ ਦੂੰਗੀ, ਜਾਂਦੀ ਜਾਂਦੀ ਕਰ ਦੂੰਗੀ ਮੈਂ।
ਹੈਂ, ਮੈਂ ਤਾਂ ਕਹਿੰਦਾ ਰਹਿਣ ਦੀ ਛੱਡ ਪਰੇ।
ਹੁਣ ਘਰੋਂ ਨਿਕਲੇ ਆ ਤੇ ਚਲ ਜਾਂਗੇ, ਪਰ ਜੇ ਨਹੀਂ ਨਿਕਲਿਆ ਜਾਂਦਾ।
ਘਰੋਂ ਕੰਮ ਨਿਕਲੇ ਸੀ, ਬਾਜ਼ਾਰ ਆਏ ਸੀ, ਤੇਰੇ ਪੇਕੇ ਜਾਣ ਲਈ ਥੋੜੀ ਆਏ ਆ।
ਆਪਣੇ ਯਾਰਾਂ ਦੋਸਤਾਂ ਨਾਲ ਤੁਸੀਂ ਝੱਟ ਤੁਰ ਪੈਂਦੇ ਆ, ਮੇਰੇ ਪੇਕੇ ਜਾਣ ਵਾਰੀ ਏਦਾਂ ਕਹਿੰਦੇ ਆ।
ਤਾਂ ਇਹ ਕਹਿਣ ਡਿਆ ਮੈਨੂੰ ਡੀਕਣ ਡਿਆ ਹੋਣਾ ਨਾ, ਸਵੇਰ ਦਾ ਮਿਲਿਆ ਨੀ ਉਹਨਾਂ ਨੂੰ।
ਭੈਣ ਵਾਰੀ ਤੁਸੀਂ ਕਹਿ ਦਿੰਦੇ ਆ ਵੀ ਹਾਂ ਭੈਣ ਵਾਰੀ ਤੂੰ ਇਕੱਲੀ ਜਾਇਆ ਜਾਂ ਕਿੱਦਾਂ, ਹੁਣ ਇੱਥੇ ਤੇ ਮੈਂ ਕਹਿੰਦੀ ਵੀ ਨੇੜੇ ਆਏ ਆ ਤੇ ਚੱਲ ਜਾਈਏ, ਪਰ ਤੁਸੀਂ ਅਸਰ ਹੀ ਨਹੀਂ ਕਰਨ ਦਾ ਕਿਸੇ ਗੱਲ ਦਾ।
ਯਾਰ ਇਦਾਂ ਕਰਦਾ ਮੈਂ ਤੈਨੂੰ ਇੱਥੋਂ ਆਈ ਰਿਕਸ਼ਾ ਆਉਂਦਾ ਇੱਕ ਨਾ, ਉਹ ਤੇ ਬਿਠਾ ਦੇਣਾ ਤੈਨੂੰ, ਆਪੇ ਤੇਰਾ ਭਰਾ ਛੱਡ ਜੂ ਤੈਨੂੰ, ਮੈਂ ਚੱਲ ਜਾਂਦਾ।
ਤੇ ਮੇਰੇ ਭਰਾ ਕੋਲ ਨਾ ਟਾਈਮ ਹੋਇਆ ਤਾਂ ਕਿੱਥੋਂ ਮੈਨੂੰ ਛੱਡਣ ਚੱਲ ਜਾਣਾ ਉਹਨੇ?
ਲੈ ਉਹਦੇ ਕੋਲ ਭੈਣ ਜੋਗਾ ਟਾਈਮ ਹੀ ਹੈ ਨਹੀਂ।
ਜੇ ਤੁਹਾਡੀ ਭੈਣ ਏਦਾਂ ਕਵੇ ਤੇ ਤੁਸੀਂ ਏਦਾਂ ਛੱਡ ਆਓ, ਤੁਸੀਂ ਵੀ ਕਹਿਣਾ ਵਾ ਮੇਰੇ ਕੋਲ ਟਾਈਮ ਹੈ ਨਹੀਂ।
ਆ ਤਾਂ ਮੈਂ ਛੱਡ ਤੇ ਮੈਂ ਤਾਂ ਛੱਡ ਕੇ ਆਉਂਗਾ ਹੀ ਨਾ, ਔਖਾ ਹੋਊ ਸੌਖਾ ਹੋਊ
ਮੈਨੂੰ ਨਹੀਂ ਲੱਗਦਾ ਕਿ ਏਦਾਂ ਹੋਊਗਾ।
ਕਿਉਂ ਨਾ ਹੋਊਗਾ?
ਤੁਹਾਨੂੰ ਨਾ ਕਈ ਵਾਰ ਦੀਦੀ ਨੇ ਕਿਹਾ ਵਾ ਕਿ ਮੈਨੂੰ ਛੱਡ ਆਓ, ਤੇ ਤੁਸੀਂ ਕਹਿੰਦੇ ਨੇ ਨਹੀਂ ਮੈਂ ਡਿਊਟੀ ਤੇ ਜਾਣਾ ਵਾ, ਮੇਰੇ ਕੋਲ ਨਹੀਂ ਟਾਈਮ ਹੈਗਾ, ਤੇ ਅੱਜ ਤੁਸੀਂ ਕਹਿੰਦੇ ਮੈਂ ਛੱਡ ਆਊਂ।
ਮੈਂ ਤਾਂ ਉਦਾਂ ਹੀ ਕਹਿ ਤਾ, ਉਹ ਤੇਰੇ ਨੂੰ ਜਿੱਦ ਨਹੀਂ ਨਾ ਕਰਦੀ।
ਕਿਉਂ ਨਹੀਂ ਕਰਦੀ ਜਿੱਦ? ਬਥੇਰੀ ਜਿੱਦ ਕਰ ਲੈਂਦੀ ਹੈ।
ਬਾਜ਼ਾਰ ਲਿਆਂਦਾ ਤੈਨੂੰ ਸ਼ਾਪਿੰਗ ਕਰਾਉਣ ਲਈ ਹਨਾ, ਪੇਕਿਆਂ ਨੂੰ ਜਾਣ ਨਹੀਂ ਲਿਆਂਦਾ ਮੈਂ।
ਚਲ ਜੀ ਹੁਣ ਟਾਈਮ ਜਲਦੀ ਸ਼ਾਪਿੰਗ ਹੋ ਗਈ ਆ, ਟਾਈਮ ਹੈਗਾ ਵਾ, ਨਿਆਣਿਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਜਾਂ ਵਾਪਸ ਚੱਲ ਜਾਣਾ ਵਾ।
ਸਾਤੋਂ ਨਿਆਣਾ ਚੇਤਾ ਕਰਦਾ, ਨਿਆਣੇ ਵੀ ਆਉਣ ਵਾਲੇ ਹੋਣੇ ਆ।
ਆਹ ਤੇ ਮੈਂ ਤਾਂ ਹੀ ਕਹਿਣ ਡਈ ਆ ਵੀ ਚੱਲ ਜੀਏ, ਅੱਧਾ ਕੁ ਘੰਟਾ ਬੈਠਾਂਗੇ ਤੇ ਆਪਾਂ ਨਿਆਣਿਆਂ ਦੇ ਟਾਈਮ ਨੂੰ ਪਹੁੰਚ ਜਾਣਾ ਵਾ।
ਤੂੰ ਬਹੁਤੀ ਉਧਰ ਹੀ ਆ ਪੇਕੇ ਜਾਣ ਨੂੰ।
ਆ ਤੇ ਮੇਰਾ ਜੀ ਕਰਦਾ ਜਾਣ ਨੂੰ ਤੇ ਮੈਂ ਜਾਣਾ ਹੀ ਆ। ਹੁਣ ਨੇੜੇ ਆਏ ਆ, ਜੇ ਦਾ- ਨਾ ਨੇੜੇ ਆਏ ਹੁੰਦੇ ਫਿਰ ਤਾਂ ਮੈਂ ਕਹਿਣਾ ਹੀ ਨਹੀਂ ਸੀਗਾ।
ਤੂੰ ਏਦਾਂ ਕਰੀ, ਕੱਲ ਸ਼ਾਮ ਨੂੰ ਨਾ ਮੋਪੜ ਫੜ ਕੇ ਆ ਜੀ, ਕੱਲੀ ਆ ਜੀ।
ਨਹੀਂ ਮੈਂ ਹੁਣ ਫਿਰ ਚੇਚੀ ਦੁਬਾਰਾ ਆਉਂਗੀ, ਤੇ ਹੁਣ ਇੱਥੇ ਲਾਗੇ ਆਏ ਆ ਤੁਸੀਂ ਜਾਣਾ ਨਹੀਂ।
ਮੈਂ ਇੱਕ ਗੱਲ ਕਵਾਂ, ਮੈਂ ਪਤਾ ਕਿਉਂ ਨਹੀਂ ਹੁੰਦਾ ਜਾਂਦਾ, ਉਹ ਕਿਹੜੀ ਪੁੱਛ ਗਿੱਛ ਕਰਦੇ ਜਾ ਕੇ?
ਹਾਏ, ਕਿਉਂ ਨਹੀਂ ਪੁੱਛ ਗਿੱਛ ਕਰਦੇ? ਤੁਹਾਡੀ ਤਾਂ ਬਥੇਰੀ ਪੁੱਛ ਗਿੱਛ ਕਰਦੇ ਹੋ।
ਕਿੱਥੋਂ ਕਰਦੇ? ਇੱਕ ਪਟਵਾਰੀ ਆ ਲੱਗਾ ਮੈਂ, ਮਾੜਾ ਮੋਟਾ ਬੰਦਾ ਨਹੀਂ ਹੈਗਾ। ਇੱਕ ਉਹਨਾਂ ਦਾ ਜੀਜਾ ਵਾ ਤੇ ਇੱਕ ਪਟਵਾਰੀ ਆ।
ਰਿਸ਼ਤੇਦਾਰੀਆਂ ਦੇ ਵਿੱਚ ਨਾ ਆਪਣੀ ਪੋਜੀਸ਼ਨ ਨਹੀਂ ਵਿਖਾਈ ਦੀ ਹੁੰਦੀ, ਰਿਸ਼ਤੇਦਾਰੀਆਂ ਦੇ ਵਿੱਚ ਸਾਰੇ ਬਰਾਬਰ ਹੀ ਹੁੰਦੇ ਆ।
ਉਹਨਾਂ ਦੇ ਪਿੰਡ ਦੇ ਨਾ ਸਾਰੇ ਲੋਕ ਮੇਥੋਂ ਕੰਮ ਕਰਾਉਂਦੇ ਆ, ਉਹਨਾਂ ਨੂੰ ਪਤਾ ਵਾ ਵੀ ਉਹਨਾਂ ਦਾ ਭਾਈਆ ਪਟਵਾਰੀ ਆ। ਜੇ ਮੈਨੂੰ ਲੰਘਦੇ ਗਲੀ ਚੋਂ ਕਿਸੇ ਹੋਰ ਨੇ ਵੇਖ ਲਿਆ, ਫਿਰ ਉਹਨਾਂ ਆਵਾਜ਼ਾਂ ਮਾਰਦਾ ਆਪਣਾ ਵੀ ਆ ਭਾਈਆ ਆਇਆ ਪਟਵਾਰੀ ਆਇਆ, ਭਾਈਆ ਸਾਡਾ ਪਟਵਾਰੀ ਆਇਆ। ਮੇਰਾ ਤਾਂ ਸਾਰੀ ਦਿਹਾੜੀ ਖਰਾਬ ਹੋ ਜਾਣੀ ਉੱਥੇ।
ਨਹੀਂ ਹੁੰਦੀ ਖਰਾਬ, ਆਪਾਂ ਚੁੱਪ ਕਰਕੇ ਆਪਣੇ ਘਰ ਹੀ ਜਾਵਾਂਗੇ ਤੇ ਉੱਥੋਂ ਹੀ ਵਾਪਸ ਆ ਜਾਵਾਂਗੇ।
ਦੱਸ।
ਚਲੋ ਸਹੀ ਤੁਸੀਂ।
ਤੂੰ ਨਹੀਂ ਮੰਨਣਾ ਵੀ ਇਹ ਗੱਲ।
ਨਹੀਂ ਮੰਨਣਾ ਕਿ ਮੈਂ ਹੁਣ ਨੇੜੇ ਆਈ ਆ ਤੇ ਮੇਰਾ ਜੀ ਕਰਦਾ ਹੁਣ ਵੀ ਇੱਥੇ ਛੱਡ ਕੇ ਜਾਣ ਨੂੰ।
ਪਰ ਇੱਕ ਗੱਲ ਹੈਗੀ ਓ, ਜੇ ਤੇਰੇ ਪੇਕਿਆਂ ਨੇ ਮੇਰੀ ਪੁੱਛ ਗਿੱਛ ਨਾ ਕੀਤੀ ਤੇ ਵੇਖ ਲਈ, ਮੈਂ ਮੁੜ ਕੇ ਆਇਆ ਨਹੀਂ ਉਹ ਕਰਨਾ।
ਅੱਜ ਤੇ ਜਾਓ, ਫੇਰ ਨਾ ਫੇਰ ਵੇਖੀ ਜਾਊਗੀ।
ਫੇਰ ਨਾ ਕੋਈ ਵੇਖੀ, ਪਹਿਲਾਂ ਗੱਲ ਪੱਕੀ ਆ।
ਹੁਣ ਆਪਾਂ ਟਾਈਮ ਦੇ ਟਾਈਮ ਤੇ ਚੱਲੇ ਆ, ਕਿਹੜਾ ਹੀ ਪਹਿਲਾਂ ਉਹਨਾਂ ਨੂੰ ਫੋਨ ਕਰਕੇ ਕਿਹਾ ਸੀਗਾ।
ਤੇ ਫੋਨ ਕਰ ਲਾ ਫਿਰ।
ਐਡੀ ਜਲਦੀ ਤਾਂ ਕੋਈ ਵੀ ਇੰਤਜ਼ਾਮ ਨਹੀਂ ਹੁੰਦਾ ਹੈਗਾ।
ਕਿਉਂ ਨਹੀਂ ਹੁੰਦਾ? ਆਂਦੇ ਨਾਲ ਲਾਗੇ ਤੇ ਬਾਜ਼ਾਰ ਆ ਉੱਥੇ।
ਚਲੋ ਤੁਸੀਂ ਚੱਲੋ ਸਹੀ।
ਚੱਲੀਏ ਫਿਰ।
ਹਾਂ ਅੱਗੇ ਕਿਹੜਾ ਸੇਵਾ ਘੱਟ ਕਰਦੇ ਜਿਹੜੀ ਹੁਣ ਉਹਨਾਂ ਨੇ ਨਹੀਂ ਕਰਨੀ। ਚਲੋ ਚੱਲੀਏ।
ਤੇਰਾ ਭਰਾ ਘਰ ਵਾ, ਪਹਿਲਾਂ ਪ- ਪਤਾ ਕਰ ਲਾ। ਮੈਂ ਹੁਣ ਜਨਾਨੀ ਦੇ ਵਿੱਚ ਜਾ ਕੇ ਥੋੜੀ ਬਹਿਣਾ।
ਕੋਈ ਗੱਲ ਨਹੀਂ, ਜਿਹੜਾ ਕੋਈ ਘਰ ਹੋਊਗਾ ਨਾ ਉਹਨੂੰ ਮਿਲ ਲਾਂਗੇ ਤੇ ਸੁੱਖ ਸਾਂਦ ਦਾ ਤਾਂ ਪਤਾ ਲੱਗ ਜੂਗਾ ਨਾ।
ਆਹ ਸੁੱਖ ਸ਼ਾਂਤ ਦਾ ਤੈਨੂੰ ਪਤਾ ਨੀ ਲੱਗਦਾ ਨਹੀਂ, ਚੌਵੀ ਘੰਟੇ ਫੋਨ ਤੇ ਲੱਗੀ ਰਹਿੰਦੀ ਆ, ਤੈਨੂੰ ਸੁੱਖ ਸ਼ਾਂਤ ਦਾ ਨਹੀਂ ਪਤਾ।
ਮੈਂ ਕਿੱਥੇ ਇੰਨਾ ਫੋਨ ਕਰਦੀ ਆ। ਚਲੋ ਚੱਲੀਏ।
ਮਿੰਟ ਦਸ ਰੁਕਣਾ ਹੀ।
ਚਲੋ ਜਿੰਨੇ ਵੀ ਰੁਕੋਗੇ, ਚੱਲੋ ਤਾਂ ਸਹੀ ਪਹਿਲਾਂ, ਚੱਲੋਗੇ ਤੇ ਫਿਰ ਪੰਜ ਸੱਤ ਮਿੰਟ ਇੱਥੇ ਬਰਬਾਦ ਕਰਤੇ ਤੁਸੀਂ।
ਤੇ ਜੇ ਤੂੰ ਰੋ- ਰੋਕਣ ਜੋਗਾ ਨਾ ਕੰਮ ਕਰ ਲਿਆ, ਫੇਰ ਭਾਵੇਂ ਘੰਟਾ ਬਿਠਾ ਲਈ, ਨਹੀਂ ਤੇ ਮਿੰਟ ਦਸ।
ਚਲੋ ਠੀਕ ਹੈ, ਇਹ ਤਾਂ ਹੁਣ ਜਾ ਕੇ ਵੇਖਿਆ ਹੋਊਗਾ ਨਾ।
ਤੂੰ ਆਪਣੇ ਫਿਰ ਦੱਸ, ਫੇਰ ਜਾ ਕੇ ਵੇਖਿਆ ਜਾਊਗਾ ਇਹਦਾ ਮਤਲਬ।
ਚਲੋ ਚੱਲ ਠੀਕ ਹੈ, ਪੰਜ ਮਿੰਟ ਹੀ ਰੁਕ ਜਾਂਗੇ ਫਿਰ, ਦਸ ਦੀ ਬਜਾਏ ਪੰਜ ਮਿੰਟ ਰੁਕ ਜਾਂਗੇ। ਚਲੋ ਚੱਲੀਏ।
ਚੱਲ ਫਿਰ, ਹਾਂ। ਜੇ ਵੱਧ ਰੁਕੀ ਤੇ ਫੇਰ ਨਹੀਂ ਜਾਣਾ।
ਇੰਨੀਆਂ ਇੰਨਾ ਮਨਾ ਕੇ ਨਹੀਂ ਕਿਤੇ ਜਾਈਦਾ ਹੁੰਦਾ।
ਹੋਰ ਕਿੱਦਾਂ ਜਾਣਾ?
ਹਾਂ।
ਬੱਤੀ ਕੰਮ ਆ ਮੈਨੂੰ।
ਕਿੱਦਾਂ ਮੀਂਹ ਨੇ ਨਾ ਗੰਦ ਹੀ ਪਾਤਾ ਸਾਰਾ ਹੀ।
ਕੀ ਕਹਿੰਦੇ ਮੰਮੀ?
ਮੈਂ ਕਿਹਾ ਮੀਂਹ ਨੇ ਕਿੱਦਾਂ ਗੰਦ ਪਾਤਾ ਸਾਰਾ ਹੀ, ਰੋੜ ਕੇ ਲੈ ਗਿਆ ਸਭ ਮਿੱਟੀ ਮੁੱਟੀ ਜੀ।
ਮੀਂਹ ਹਟਦਾ ਹੀ ਨਹੀਂ ਆ, ਰੋਜ਼ ਹੀ ਰਾਤ ਨੂੰ ਪੈ ਜਾਂਦਾ।
ਹੁਣ ਝੋਨੇ ਪੱਕੇ ਹੀ ਉਹ, ਤੇ ਹੁਣ ਡਰ ਲੱਗਣ ਡਿਆ ਵੀ ਜਿਹੜਾ ਮਾੜਾ ਮੋਟਾ ਹੈਗਾ ਵਾ, ਪਤਾ ਨਹੀਂ ਹੁਣ ਉਹ ਵੀ ਘਰ ਆਉਣਾ ਕਿ ਨਹੀਂ ਆਉਣਾ।
ਹੂੰ। ਹਾਂ।
ਸਿਆਪਾ ਖਾਨਾ ਰੋਜ਼ ਦਿਹਾੜੀ ਇਦਾਂ ਗਰੀਬੀ ਗਰੀਬੀ ਕਰਦੇ ਆ, ਬੁਰੇ ਬੜੇ ਲੱਗੀਦਾ ਵਾ। ਤੇ ਗੱਲ ਫੇਰ ਅੱਖਾਂ ਗਾੜੀ ਉਹੀ ਆਉਣੀ, ਜੋ ਹੈਗਾ ਉਹੀ ਗੱਲ ਕਰਨੀ ਆ।
ਆਹੋ, ਹੁਣ ਤੇ ਝੋਨੇ ਪੱਕੇ ਆ।
ਕਿੰਨਾ ਕਿੰਨਾ ਪਾਣੀ ਖਲੋ ਗਿਆ ਵਿੱਚ ਮੀਂਹ ਦੇ ਨਾਲ, ਤੇ ਇੱਕ ਪਾਸੇ ਵ- ਡਿੱਗ ਵੀ ਪਿਆ ਵਾ।
ਆਹ ਉਹ ਕਿਹੜਾ। ਹਾਂ।
ਬੜਾ ਔਖਾ ਕੰਮ ਹੀ ਆ। ਤੂੰ ਕਿੱਧਰੋਂ ਆਇਆ ਵਾ?
ਉਹ ਮੈਂ ਬਾਹਰੋਂ ਆਉਂਦਾ ਹੀ ਫਿਰ ਤੁਰ ਕੇ।
ਹੂੰ
ਆ ਮੰਮੀ, ਮੈਂ ਨਾ ਹੁਣ ਜਦੋਂ ਮੇਰੇ ਪੈਸੇ ਆਏ ਨਾ, ਮੈਂ ਇੱਕ ਫੋਨ ਲੈ ਲੈਣਾ ਆਪਣਾ।
ਹੂੰ ਪੁੱਤ ਫੋਨ ਲੈ ਲੈਣਾ ਤੂੰ?
ਆਹੋ, ਪਤਾ ਕੀ ਆ, ਹੁਣ ਜਿੱਦਾਂ ਤੁਹਾਡਾ ਫੋਨ ਆ, ਕਦੀ ਕਿੱਦਾਂ ਆ ਜਾਂਦਾ, ਕਦੀ ਕਿੱਦਾਂ ਆ ਜਾਂਦਾ ਵਾ, ਇਹ ਮੇਰੇ ਕੋਲ ਰਹਿੰਦਾ ਨਹੀਂ। ਜਦੋਂ ਮੇਰੇ ਕੋਲ ਆਪਣਾ ਫੋਨ ਹੋਊਗਾ ਨਾ, ਉਹ ਤੋਂ ਮੈਂ ਜ਼ਿਆਦਾ ਪੈਸੇ ਕਮਾ ਸਕਦਾ।
ਪੁੱਤ ਮੇਰੀ ਗੱਲ ਸੁਣ, ਐਡੀ ਛੇਤੀ ਕਾਹਲਾ ਨਾ ਪੈ।
ਹੂੰ।
ਲੋਕਾਂ ਦੀ ਤੇ ਹਾਏ ਨਿਕਲ ਜਾਣੀ ਜਦੋਂ ਤੇਰੇ ਹੱਥ 'ਚ ਫੋਨ ਵੇਖ ਲਿਆ। ਆਖਣਾ ਰੋਟੀਆਂ ਤੇ ਭੁੱਖੇ ਮਰਨ ਡੇ ਤੇ ਇਹਨੇ ਫੋਨ ਕਿੱਥੋਂ ਲੈ ਲਿਆ।
ਉਹ ਮੈਂ ਕਿਹੜਾ ਮਹਿੰਗਾ ਲੈਣਾ ਵਾ, ਤੁਹਾਡੇ ਵਰਗਾ ਮਾੜਾ ਮੋਟਾ ਸੈਕਿੰਡ ਹੈਂਡ ਲੈ ਲੈਣਾ ਮੈਂ।
ਆਹੋ, ਪਰ ਦੱਸੀ ਨਾ ਨਾ ਕਿਸੇ ਨੂੰ ਕਿ ਸਾਨੂੰ ਪੈਸੇ ਆਉਂਦੇ, ਏਦਾਂ ਮੈਂ ਕੰਮ ਕਰਦਾ, ਗੱਲ ਨਾ ਨਾ ਕਿਸੇ ਕੋ ਕਰੀ।
ਆਹ ਏਦਾਂ ਕਰ ਲਾਂਗੇ।
ਪਰ ਇੱਕ ਗੱਲ ਹੋਰ ਵਾ, ਮੈਂ ਤਾਂ ਨਹੀਂ ਵੀ ਨਾ ਲੈ ਜੇ, ਇਹਦੇ ਨਾਲ ਹੀ ਸਾਰ ਲਾ ਪੁੱਤ।
ਚੱਲ ਵੇਖ ਲਾਂਗੇ, ਪਰ ਮੰਮੀ ਲੈ ਲੈਣੇ ਆ, ਹੁਣ ਸਗੋਂ ਪੈਸੇ ਆਉਂਦੇ ਆ, ਫੋਨ ਲੈ ਲੈਣੇ ਆ।
ਤੇ ਹੁਣ ਤੇ ਆ ਗਏ ਆ ਤੇ ਮੁੜ ਕੇ ਕੀ ਪਤਾ ਆਉਣੇ ਕਿ ਨਹੀਂ ਆਉਣੇ, ਕੀ ਆ ਤੇ ਕੀ ਨਹੀਂ।
ਕਿੱਦਾਂ ਨਹੀਂ ਆਉਣੇ ਮੰਮੀ, ਆਉਣਗੇ ਪੈਸੇ, ਵੇਖੀ ਬੰਦਾ ਕੀ।
ਤੇ ਫੇਰ ਦਸ ਹੀ ਆਉਣਾ ਵਾ, ਕਿੰਨੇ ਚਿਰਾਂ ਬਾਅਦ ਆਉਣਾ ਵਾ?
ਦਸ ਨਹੀਂ, ਵੱਧ ਹੋਣੇ ਆ। ਆ ਥੋੜੇ ਦਿਨ ਤੱਕ ਆਏ ਨੇ, ਬਾਅਦ ਚਾਰ ਮਹੀਨੇ ਤੱਕ ਵੱਧ ਹੋਣਗੇ।
ਵੱਧ ਆਉਣੇ ਆ? ਅੱਛਾ, ਤੇ ਮੇਰੀ ਗੱਲ ਸੁਣ, ਕਿੰਨੇ ਕੁ ਦਾ ਆਉਣਾ ਫੋਨ ਫਿਰ?
ਹੂੰ। ਉਹ ਦਸ ਪੰਦਰਾਂ ਹਜ਼ਾਰ ਦਾ ਲੈ ਲੈਣਾ ਵਾ।
ਹੁਣ ਜਿਹੜੇ ਦੂਜੇ ਪੈਸੇ ਆਉਣਗੇ ਫੇਰ ਹੀ ਲੈਣਾ ਵਾ, ਹੁਣ ਇਹ ਦਸ ਨਾਲ ਕੀ ਆਉਣਾ ਵਾ, ਕੁਛ ਵੀ ਨਹੀਂ ਫੇਰ ਆਉਣਾ।
ਫੇਰ ਲੈਣਾ ਵਾ। ਆ ਦੂਜੇ ਆਉਣਗੇ ਫੇਰ ਲੈ ਲੈਣੇ ਆ।
ਆਹੋ, ਇੱਕ ਗੱਲ ਸਹੀ ਹੈ ਤੇਰੀ ਵੀ ਓਦਾਂ ਵੀ ਜਦੋਂ ਤੇਰੀ ਮਾਸੀ ਦਾ ਫੋਨ ਆਉਂਦਾ ਵਾ ਤੇ ਜਾਂ ਕਿਸੇ ਹੋਰ ਆਉਣਾ, ਹੋਰ ਕਿਹਦਾ ਆਉਣਾ ਵਾ, ਕਿਤੇ ਵੀਰ ਦਾ ਜਾਂ ਮਾਮੇ ਤੇਰੇ ਦਾ ਫੋਨ ਆ ਜੇ, ਭਰਜਾਈ ਨੇ ਤੇ ਉਹ ਨੀ ਗੱਲ ਕਰਨੀ ਸਿੱਧੇ ਮੂੰਹ।
ਆਹ। ਹੂੰ।
ਤੇ ਉਹ ਪਿੰ- ਇਹਦੇ ਨਾਲ ਗੋਪੀ ਨਾਲ ਹੀ ਗੱਲ ਕਿੰਨਾ ਕਿੰਨਾ ਚਿਰ ਹੁੰਦੀ ਰਹਿੰਦੀ ਆ। ਪਿੰਦਰ ਦਾ ਨਾਂ ਚੇਤੇ ਆਉਣ ਡਿਆ ਵੇਖ ਲਾ ਫੇਰ ਅੱਜ ਮੈਨੂੰ। ਅੱਗੇ ਮੈਂ ਦਿਨੇ ਵਿਚਾਰ ਕਰਨ ਡਈ ਸੀ ਆਪਣੇ ਮਨ 'ਚ ਕਿ ਖੂਨ ਹੀ ਚਿੱਟੇ ਹੋ ਗਏ ਪੁੱਤ, ਵੇਖ ਲਾ ਕਿਤੇ ਇੱਕ ਵਾਰ ਫੋਨ ਕਰਕੇ ਨਹੀਂ ਪੁੱਛਿਆ ਰਾਜੀ ਬਾਜੀ ਜਾਂ ਕੀ ਆ ਜਾਂ ਕੀ ਨਹੀਂ।
ਹਾਂ।
ਅਰੇ ਕਿੰਨਾ ਕੁ ਗੁੱਸਾ ਚੜ ਗਿਆ ਉਹਨੂੰ, ਆਪੇ ਮਨਾ ਕਰਤਾ।
ਹਾਂ।
ਤੇ ਹੁਣ ਅਸੀਂ ਨਹੀਂ ਗਏ ਤੇ ਕਿਤੇ ਫੋਨ ਕਰਕੇ ਵੀ ਨਹੀਂ ਪੁੱਛਿਆ।
ਹੂੰ, ਚਾਚੇ ਨੇ ਵੀ ਚੰਡੀਗੜ੍ਹ ਵਾਲੇ ਨੇ ਮੈਨੂੰ ਫੋਨ ਕੀਤਾ।
ਨਾ, ਕਿਸੇ ਨੇ ਵੀ ਨਹੀਂ ਕੀਤਾ, ਕਿਸੇ ਨੇ ਨਹੀਂ ਫੋਨ ਕੀਤਾ। ਇੱਕ ਦਿਨ ਫੋਨ ਵੱਜਣ ਡਿਆ ਤੇ ਮੈਨੂੰ ਭੁਲੇਖਾ ਪੈ ਗਿਆ ਤੇਰੇ ਚਾਚੇ ਦਾ ਫੋਨ ਵਾ।
ਹਾਂ। ਹਾਂ।
ਉਹ ਮੁੜ ਕੇ ਮੈਂ ਤੇਰੇ ਡੈਡੀ ਨੂੰ ਵਿਖਾ ਲਿਆ, ਆਂਦਾ ਇਹ ਕੰਪਨੀ ਵਾਲਿਆਂ ਦਾ ਚੁੱਕਿਆ ਨਾ ਨਾ ਗਿਆ ਮੇਥੋਂ, ਤੇ ਮੈਂ ਦੋਹਰੇ ਨਾਲ ਨਾ ਲਾਇਆ, ਮੈਂ ਕਿਹਾ ਚੱਲ ਆਪੇ ਆ ਜਾਊਗਾ ਫੇਰ।
ਅੱਛਾ ਅੱਛਾ।
ਉਹ ਆਂਦਾ ਹੈ ਹੀ ਕੰਪਨੀ ਵਾਲਿਆਂ ਦਾ ਸੀਗਾ, ਤੈਨੂੰ ਆਂਦਾ ਦੋਹਰੇ ਫੋਨ ਆਉਣਾ ਵੀ ਕਿੱਥੋਂ ਭਾਵੇਂ ਮੇਰੇ ਭਰਾ ਦਾ। ਤੇ ਹੁਣ ਜਿੱਦਾਂ ਤੇਰੀ ਮਾਸੀ ਕੋਲੇ ਗੱਲ ਕਰਦੀ ਰਹਿੰਦੀ, ਕਿੰਨਾ ਚਿਰ ਲੱਗ ਜਾਂਦਾ ਵਾ। ਤੇ ਵਾਕਿਆ ਫੋਨ ਤੇ ਓਦਾਂ ਚੱਲ ਹੋਵੇ ਤੇ ਚੰਗੀ ਗੱਲ ਵਾ।
ਹੂੰ। ਆਹੋ ਲਾ ਲੈਂਦੇ ਆ, ਨਾਲੇ ਮੰਮੀ ਪੈਸੇ ਜ਼ਿਆਦੇ ਆਉਣਗੇ ਫਿਰ, ਜ਼ਿਆਦਾ ਕੰਮ ਕਰਾਂਗੇ ਤੇ।
ਆਹੋ। ਅੱਛਾ, ਇਹ ਵੀ ਗੱਲ ਹੋ ਜਾਣੀ ਆ ਕਿ
ਆਹ।
ਕੀ ਕਰਨਾ ਫਿਰ ਹੁਣ ਪੁੱਤ, ਚੀਜ਼ ਦੀ ਤੇ ਲੋੜ ਚੌਵੀ ਘੰਟੇ ਆ, ਤੇ ਪਰ ਇਹ ਆ ਨਾ ਕਿ ਜੇ ਹੁਣ ਸਾਡੇ ਕੋਲ ਥੋੜਾ ਬਹੁਤਾ ਕੋਈ ਪੈਸਾ ਹੋਵੇ, ਅਸੀਂ ਹੋਰ ਚੱਲ ਕੁਛ ਵੀ ਨਾ ਕਰੀਏ, ਅਸੀਂ ਇਹ ਇੱਟਾਂ ਹੀ ਲਵਾ ਲਈਏ ਵਿਹੜੇ ਦੇ ਵਿੱਚ।
ਹੂੰ। ਉਹ ਇੱਟਾਂ ਲਵਾ ਲਾਂਗੇ ਮੰਮੀ, ਘਰ ਨਵਾਂ ਬਣਾਵਾਂਗੇ, ਇੱਟਾਂ ਕੀ ਲਵਾਇਆ ਕਰਨਾ।
ਘਰ ਤੇ ਨਵਾਂ ਪੁੱਤ ਜੇ ਕਿਤੇ ਇੰਨੀ ਛੇਤੀ ਥੋੜਾ ਬਣ ਜਾਣਾ ਵਾ, ਕਿਤੇ ਲੱਖਾਂ ਦੇ ਲੱਖ ਰੁਪਈਏ ਚਾਹੀਦੇ ਫੇਰ ਕਿਤੇ ਘਰ ਬਣਦੇ ਆ।
ਉਹ ਕੋਈ ਨਹੀਂ ਮੰਮੀ, ਲਾ ਜਾਣਗੇ ਲੱਖ ਵੀ।
ਛੇ ਸੱਤ ਹਜ਼ਾਰ ਨੂੰ ਇੱਟ ਹੋ ਗਈ ਆ, ਖਰੇ ਆਖਣ ਡਏ ਆ, ਤੇ ਛੇਆਂ ਸੱਤਾਂ ਰੁਪਈਆਂ ਦੀ ਤੇ ਇੱਕ ਇੱਟ ਹੀ ਹੋ ਗਈ ਆ।
ਹੂੰ।
ਇੱਕ ਇੱਟ ਨੂੰ ਮਸਾਲਾ ਲਾਉਣਾ, ਮਿਸਤਰੀ ਦੀ ਲੇਬਰ, ਸਭ ਕੁਛ, ਇੱਕ ਇੱਟ ਪਿੱਛੇ ਕਿੰਨਾ ਕਿੰਨਾ ਪੈਸੇ ਬਣ ਗਏ। ਤੇ ਜਦੋਂ ਤੀਹ ਹਜ਼ਾਰ ਇੱਟ ਆਂਦੇ ਕੋਠੀ ਨੂੰ ਲੱਗਦੀ ਆ, ਨੋਰਮਲ ਕੋਠੀ ਨੂੰ ਤੀਹ ਹਜ਼ਾਰ ਤੋਂ ਪੈਂਤੀ ਹਜ਼ਾਰ ਤੱਕ, ਤੇ ਉਹ ਕਿਤੇ ਪੁੱਤ ਅਸੀਂ ਕਿੱਥੋਂ ਏਡੀ ਛੇਤੀ ਬਣਾ ਲੈਣੇ ਆ?
ਹੂੰ।
ਏਦਾਂ ਹੀ ਮਾੜਾ ਮੋਟਾ ਮੈਂ ਆਨੀ ਆ ਇੱਟਾਂ ਲੱਗ ਜਾਣ।
ਕੋਈ ਨਹੀਂ ਮੰਮੀ, ਬਣਾਵਾਂਗੇ ਹੌਲੀ ਹੌਲੀ। ਚੱਲ ਵੇਖ ਲਾਂਗੇ।
ਆਹੋ, ਤੇ ਦੂਜੀ ਗੱਲ ਇਹ ਹੀ ਓ, ਫੋਨ ਚੱਲ ਲੱਲਾ ਜੀ ਸਦਕੇ ਪੁੱਤ, ਪਰ ਇਹ ਜਿਹੜੀਆਂ ਕੰਪਨੀਆਂ ਕੁੰਪਨੀਆਂ ਜਿਹੀਆਂ, ਇਹ ਕੀਤਾ ਕਿੰਨਾ ਕੁ ਚਿਰ ਰਹਿਣੀਆਂ, ਕਿੰਨਾ ਚਿਰ ਨਹੀਂ, ਤੇ ਪੜ੍ਹਾਈ ਵੱਲ ਧਿਆਨ ਦੇ।
ਹਾਂ। ਹੂੰ। ਨਹੀਂ, ਪੜ੍ਹਾਈ ਵੱਲ ਧਿਆਨ ਦੇਣਾ ਵਾ।
ਜਿਹੜੀ ਤੇਰੀ ਪੜ੍ਹਾਈ ਆ ਨਾ, ਉਹ ਨਹੀਂ ਤੇਰੇ ਕੋਲ ਕਿਸੇ ਨੇ ਖੋਹ ਲੈਣੀ, ਇਹ ਤਾਂ ਗੱਲ ਹੈ ਨਾ।
ਆਹੋ।
ਤੇ ਟਿਊਸ਼ਨ ਵੀ ਬੇਸ਼ੱਕ ਤੂੰ ਜ਼ਰੂਰ ਉੱਥੇ ਜਾ ਕੇ ਪੜ੍ਹਿਆ ਕਰ, ਫੋਨ ਤੇ ਵੀ ਪੜ੍ਹ ਲਿਆ ਕਰ, ਉੱਥੇ ਮਾੜਾ ਮੋਟਾ ਮੈਡਮਾਂ ਨੂੰ ਪੁੱਛ ਲਈਦਾ ਹੁੰਦਾ ਵਾ।
ਹੂੰ।
ਤੇ ਮਨ ਲਾ ਕੇ ਪੁੱਤ ਪੜ੍ਹਾਈ ਕਰ, ਪੜ੍ਹਾਈ ਕਰੇਗਾ ਤੇ ਨੌਕਰੀ ਮਿਲੂਗੀ, ਤੇ ਨੌਕਰੀ ਨਾਲ ਦੀ ਵੀ ਰੀਸ ਨਹੀਂ। ਤੇ ਚੱਲ ਇਹ ਜਿਹੜਾ ਤੇਰਾ ਆਨਲਾਈਨ ਕੰਮ, ਇਹ ਵੀ ਚੱਲੀ ਜਾਣਾ ਜਿੰਨਾ ਚਿਰ ਚੱਲੂਗਾ ਫਿਰ।
ਆਹ ਇਹ ਤੇ ਚੱਲੀ ਜਾਣਾ ਵਾ।
ਆਹੋ, ਕੋਈ ਗੱਲ ਨਹੀਂ, ਲੈ ਦੂੰਗੀ ਫੋਨ ਆਪਣੇ ਪੁੱਤ ਨੂੰ ਮੈਂ।
ਆਹ ਫੋਨ ਆ।
ਤੇਰਾ ਡੈਡੀ ਆਉਂਦਾ ਨਾ, ਮੈਂ ਉਹਨੂੰ ਕਹਿ ਦੇਣਾ ਕਿ ਮੁੰਡੇ ਨੂੰ ਫੋਨ ਲੈ ਕੇ ਦੇਣਾ ਵਾ।
ਆਹ।
ਆਹੋ।
ਚੱਲ ਫਿਰ ਮੈਂ ਚੱਲਾਂ ਮਾੜਾ।
ਕਿੱਥੇ ਹੁਣ ਨਾ ਬਾਹਰ ਜਾਈ ਮੇਰਾ ਪੁੱਤ, ਚੰਗਾ?
ਨਹੀਂ, ਅੰਦਰ ਚੱਲਾਂ ਮੈਂ।
ਆਹੋ, ਅੰਦਰ ਚਲ ਜਾ, ਹੁਣ ਘੜੀ ਘੜੀ ਨਹੀਂ ਬਾਹਰ ਜਾਣਾ।
ਹਾਂ।
ਗੱਲ ਤੇ ਓਦਾਂ ਸਹੀ ਆ, ਜੇ ਸਾਨੂੰ ਅਜੇ ਨਾ ਹੋਰ ਮਹੀਨਾ ਦਸ ਦਿਨ ਪੈਸੇ ਆਉਂਦੇ ਤੇ ਫੇਰ ਅਸੀਂ ਉੱਥੇ ਕੀ ਕਰ ਲੈਣਾ ਸੀਗਾ। ਚੱਲ ਅੱਛਾ, ਇੱਕ ਵਾਰ ਜੇ ਹੋਰ ਆ ਗਏ ਇੰਨੇ ਕੁ ਤੇ ਫੋਨ ਲੈ ਲਵੇ। ਆਂਦਾ ਜੋ ਮੈਂ ਜ਼ਿਆਦਾ ਕੰਮ ਕਰੂੰਗਾ ਤੇ ਜ਼ਿਆਦਾ ਪੈਸੇ ਆਉਣਗੇ। ਮਹਾਰਾਜ ਹੀ ਆ ਮਨ ਵਿੱਚ ਵਸਣ ਵਾਲਾ ਮੇਰੇ ਪੁੱਤ ਦੇ। ਧੀਆਂ ਪੁੱਤਾਂ ਤੋਂ ਹੀ ਦਿਨ ਮੁੜਦੇ ਆ, ਰੋਜ਼ ਹੀ ਇਹੋ ਗੱਲ ਕਹੀਦੀ ਆ, ਮਾਲਕਾ ਪੁੱਤ ਨੂੰ ਮੱਤ ਬੁੱਧੀ ਪਾਵੀਂ।
ਲਿਫਾਫੇ ਫੜ ਲਈ ਗੱਡੀ 'ਚ।
ਲੈ ਆਉਣੀ ਆ, ਠਹਿਰ ਕੇ ਲੈ ਆਉਣੀ ਸਾਹ ਸੂ ਲੈ ਕੇ।
ਉੱਥੇ ਸਾਹ ਹੀ ਲੈਂਦੀ ਆਈ।
ਤੁਹਾਡਾ ਤਾਂ ਆਹੀ ਕੰਮ ਆ, ਗੱਡੀ 'ਚ ਵੀ ਲੜਦੇ ਆਏ ਆ ਤੇ ਹੁਣ ਵੀ ਤੁਸੀਂ ਆਉਂਦਿਆਂ ਲੜਨਾ ਸ਼ੁਰੂ ਕਰ ਦਿੱਤਾ ਵਾ।
ਇਹ ਲੜਦਾ ਨਹੀਂ, ਤੈਨੂੰ ਪਤਾ ਵੀ ਮੈਨੂੰ ਇੱਥੇ ਕੰਮ ਆ, ਤੂੰ ਕਾਹਲੀ ਪਈ ਵੀ ਜਾਣਾ ਜਾਣਾ ਜਾਣਾ, ਉੱਥੋਂ ਉੱਥੇ ਕੀ ਫੜ ਲਈ ਜਾ ਕੇ।
ਤੇ ਚੱਲ ਮਿਲ ਤੇ ਆਏ ਆ ਨਾ ਭੈਣ ਭਰਾਵਾਂ ਨੂੰ।
ਮੇਰਾ ਹੀ ਭੈਣ ਭਰਾਵਾਂ ਨੂੰ।
ਕਮਾਲ ਕਰੀ ਜਾਂਦੇ ਆ ਤੁਸੀਂ ਤਾਂ।
ਤੇ ਕਮਾਲ ਹੀ ਕਰਨੀ ਆ।
ਨਹੀਂ ਜੀ ਕਰਦਾ ਬਸ ਤੁਹਾਡਾ ਜਾਣ ਨੂੰ ਨਾ, ਵੀ ਮੇਰੇ ਤੇ ਰਿਸ਼ਤੇਦਾਰਾਂ ਨੂੰ ਮਿਲਣ ਨੂੰ ਜੀ ਨਹੀਂ ਕਰਦਾ ਪਿਆ ਤੁਹਾਡਾ।
ਨਹੀਂ ਕਰਦਾ ਮੇਰਾ। ਕੀ ਸੇਵਾ ਕੀਤੀ ਉਹਨਾਂ? ਇੱਕ ਲਿਆ ਕੇ ਠੰਡਾ ਜਿਹਾ ਰੱਖਤਾ ਗਾੜੀ।
ਤੇ ਇਹੀ ਹੁੰਦਾ ਵਾ, ਪਹਿਲਾਂ ਠੰਡਾ ਹੀ ਪਿਆਉਂਦੇ ਸਾਰੇ।
ਕਹਿ ਦੀ ਸ਼ੂਗਰ ਆ ਉਹਦੇ ਵਿੱਚ, ਕੈਮੀਕਲ ਨਿਰਾ ਹੁੰਦਾ।
ਤੇ ਜੇ ਪਾਣੀ ਰੱਖਦੇ ਤਾਂ ਵੀ ਤੁਸੀਂ ਕਹਿ ਦੇਣਾ ਵੀ ਪਾਣੀ ਰੱਖਿਆ ਵਾ।
ਜੂਸ ਤੇ ਉਹ ਮਿਲ ਹੀ ਸਕਦਾ ਨਾ ਲਾਗੋਂ।
ਤੇ ਜੂਸ 'ਚ ਵੀ ਸ਼ੂਗਰ ਹੁੰਦੀ ਆ, ਉਹ 'ਚ ਕਿਹੜਾ ਨਹੀਂ ਹੋਣੀ, ਉਹ ਵੀ ਮਿੱਠਾ ਹੀ ਹੁੰਦਾ।
ਕਿੱਥੇ ਆਹ ਤਾਂ ਠੰਡਾ ਨਿਰਾ ਕੈਮੀਕਲ।
ਸਾਰੇ ਲੋਕੀ ਰੱਖਦੇ ਠੰਡਾ, ਤੇ ਜੇ ਉਹਨਾਂ ਨੇ ਤਾਂ ਠੰਡਾ ਰੱਖ ਦਿੱਤਾ ਤੇ ਤਾਂ ਕੀ ਹੋਇਆ?
ਉਹਨਾਂ ਨੂੰ ਚੰਗਾ ਭਲਾ ਪਤਾ ਵੀ ਪਟਵਾਰੀ ਸਾਹਿਬ ਠੰਡਾ ਨਹੀਂ ਪੀਂਦੇ।
ਕਿਉਂ ਨਹੀਂ ਪੀਂਦੇ ਠੰਡਾ? ਫਰਿੱਜ ਤੇ ਛੱਡਦੇ ਨਹੀਂ ਤੁਸੀਂ।
ਉਹ ਮੈਂ ਤੇ ਗੁਰੂਵਰ ਤੇ ਸਮਰੀਤ ਮੰਗ ਲੈਂਦੇ ਮੇਥੋਂ, ਉਹਨਾਂ ਵਾਸਤੇ ਪਾ ਕੇ ਲਿਆਉਣਾ। ਮੈਂ ਤਾਂ ਕਦੇ ਪੀਤਾ ਹੀ ਨਹੀਂ,
ਝੂਠ ਨਾ ਬੋਲਿਆ ਕਰੋ, ਮੈਂ ਕਈ ਵਾਰ ਪੀਂਦਿਆਂ ਵੇਖਿਆ ਤੁਹਾਨੂੰ।
ਮੈਂ ਤਾਂ ਪਾਣੀ ਪੀਣਾ।
ਚਲੋ ਠੀਕ ਆ, ਤਾਂ ਪੀਂਦੇ ਆ। ਤੇ
ਚੱਲ ਮੈਨੂੰ ਗੱਲ ਦੱਸ ਹੋਰ, ਤੂੰ ਤਾਂ ਲੰਡਾ ਪੈਂਦੀ ਆ, ਤੇਰੇ ਭਰਾ ਭਰਜਾਈ ਨੂੰ ਕੋਈ ਮਾਸਾ ਸੈਂਸ ਨਹੀਂ ਹੈਗੀ, ਕੋਈ ਸਮਝ ਨਹੀਂ ਹੈਗੀ ਉਹਨਾਂ ਨੂੰ। ਅੱਜ ਕੱਲ੍ਹ ਅੱਜ ਕੱਲ੍ਹ ਕਈ ਬਾਜ਼ਾਰ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਆਈਆਂ, ਉੱਥੇ ਤੇਲ 'ਚ ਪਾਓ ਤੇ ਪਕੌੜਿਆਂ ਨੂੰ ਨਿਕਲ ਜਾਂਦੀਆਂ ਹੈਂ।
ਕੀ ਸੈਂਸ ਹੋਣੀ ਚਾਹੀਦੀ ਉਹਨਾਂ ਨੂੰ?
ਉਹ ਨਿੱਕੇ ਹੁੰਦੇ ਜਿਹੜੇ ਖਾਂਦੇ ਨੇ ਪਾਰਲੇ ਜੀ ਬਿਸਕੁਟ, ਪੰਜਾਂ ਰੁਪਈਆਂ ਦਾ ਪੈਕਟ ਆਉਂਦਾ, ਉਹ ਖੋਲ੍ਹ ਕੇ ਗਾੜੀ ਰੱਖਤੇ ਉਹਨਾਂ।
ਕੁਛ ਤਾਂ ਰੱਖਿਆ ਹੀ ਆ ਨਾ, ਅਸੀਂ ਕਿਹੜਾ ਦੱਸ ਕੇ ਗਏ ਸੀਗੇ।
ਮੈਂ ਤੈਨੂੰ ਬਾਰ-ਬਾਰ ਕਹਿੰਦਾ ਸੀ ਦਾਦੇ ਫੋਨ ਕਰ ਲਾ,
ਤੇ ਓਨੇ ਸਮੇਂ ਦੇ ਵਿੱਚ ਕਿੰਨਾ ਕੁ ਉਹਨਾਂ ਨੇ ਅਰੇਂਜਮੈਂਟ ਕਰ ਲੈਣਾ ਸੀਗਾ? ਪਕੌੜਿਆਂ ਦਾ ਅਰੇਂਜਮੈਂਟ ਹੋ ਜਾਂਦਾ ਓਨੇ ਸਮੇਂ ਦੇ ਵਿੱਚ।
ਕਰਦਾ ਹੋਏ ਨਾ, ਜੇ ਚਾਹੁੰਦਾ ਨਾ ਤੇਰਾ ਭਰਾ ਕਰ ਸਕਦਾ, ਸਿੱਧਾ ਕਹਿੰਦਾ ਵੀ ਭਾਜੀ ਬੈਠੋ ਇੱਥੇ। ਇਹਨੂੰ ਚੰਗਾ ਤੇ ਮੈਂ ਕਿਤੇ ਹੋਰ ਆਪਣੇ ਜਾਣੂ ਦੇ ਘਰ ਚਲ ਜਾਂਦਾ ਨਾ, ਉੱਥੇ ਜਾ ਕੇ ਵੀ ਇਹਦੀ ਕਿੰਨੀ ਸੇਵਾ ਕਰਦੇ ਮੇਰੀ।
ਤੁਸੀਂ ਤੇ ਜਾਂਦੇ ਹੀ ਕਹੀ ਜਾਂਦੇ ਸੀਗੇ ਵੀ ਨਹੀਂ ਰੁਕਣਾ, ਨਹੀਂ ਰੁਕਣਾ ਹੈਗਾ, ਤੇ ਫਿਰ ਉਹ ਕੀ ਕਰਦੇ?
ਹੁਣ ਪ੍ਰਾਹੁਣਾ ਗਿਆ ਵਾ, ਉਹਨੇ ਜਾ ਕੇ ਇਹ ਇਹ ਤੇ ਕਹਿਣਾ ਨਹੀਂ ਮੈਂ ਰਹਿਣਾ, ਉਹਨੇ ਇਹੋ ਕਹਿਣਾ ਚੱਲੀਏ ਚੱਲੀਏ, ਰੱਖਣਾ ਤੇ ਉਹਨਾਂ ਹੀ ਨਾ। ਉਹਨੇ ਇੱਕ ਵਾਰ ਵੀ ਆਖਿਆ
ਤੁਸੀਂ ਨਾ ਕਿਸੇ ਪਾਸੇ ਨਹੀਂ ਜਾਣ ਛੱਡਦੇ। ਪਹਿਲਾਂ ਤੁਸੀਂ ਪਹਿਲਾਂ ਮੈਨੂੰ ਮੈਨੂੰ ਕਹਿੰਦੇ ਸੀ ਵੀ ਨਹੀਂ ਜਾਣਾ, ਮੈਂ ਕਿਹਾ ਚਲੋ ਕੋਈ ਨਹੀਂ, ਆਪਾਂ ਥੋੜ੍ਹਾ ਜਿਹਾ ਅੱਧਾ ਘੰਟਾ ਰੁਕਾਂਗੇ ਤੇ ਆਪਾਂ ਆ ਜਾਂਗੇ। ਤੇ ਪਰ ਤੁਸੀਂ ਹੱਦ ਹੀ ਕੀਤੀ ਪਈ, ਉੱਥੇ ਵੀ ਉਹਨਾਂ ਨੂੰ ਕਹਿ ਤਾ ਵੀ ਅਸੀਂ ਨਹੀਂ ਰੁਕਣਾ ਹੈਗਾ। ਹੁਣ ਉਹਨਾਂ ਦੇ ਦੁਆਲੇ ਹੋਏ ਆ ਵੀ ਉਹਨਾਂ ਨੇ ਸੇਵਾ ਨਹੀਂ ਕੀਤੀ।
ਤੇ ਨਹੀਂ ਕੀਤੀ।
ਕਿਸੇ ਦਿਨ ਫੋਨ ਕਰਕੇ ਸ- ਜਾਇਓ ਨਾ, ਸਾਰਾ ਦਿਨ ਉੱਥੇ ਰਹੋ ਤੇ ਫਿਰ ਪਤਾ ਲੱਗੂ ਸੇਵਾ ਕੀਤੀ ਕਿ ਨਹੀਂ ਕੀਤੀ।
ਬੰਦੇ ਨੂੰ ਨਾ ਜਿਹਦਾ ਭਾਈਆ ਪਟਵਾਰੀ ਹੋਏ ਨਾ, ਤੇ ਸਾਲੇ ਨੂੰ ਉਦਾਂ ਹੀ ਗੋਡੇ ਗੋਡੇ ਚਾਅ ਚੜ੍ਹ ਜਾਂਦਾ ਵੀ ਪਟਵਾਰੀ ਜਦੋਂ ਪਟਵਾਰੀ ਹੋਏ। ਉਹਨਾਂ ਨੂੰ ਉਹਨਾਂ ਤੋਂ ਹੈ ਹੀ ਸਮਝ ਹੀ ਕੋਈ ਨਹੀਂ ਵੀ ਭਾਈਆ ਪਟਵਾਰੀ ਲੱਭਿਆ ਵਾ ਤੇ ਸਾਧ ਬਿਸਕੁਟਾਂ ਦਾ ਸਾਰ ਤੋਂ ਬਸ।
ਨਹੀਂ, ਪਟਵਾਰੀ ਹੋ ਗਏ ਨਾ ਤੁਸੀਂ ਆਪਣੀ ਆਪਣੇ ਘਰ ਹੋ ਕੇ, ਤਨਖਾਹ ਪਟਵਾਰੀ ਦੀ ਤੁਹਾਨੂੰ ਮਿਲਦੀ, ਉਹ ਐਵੇਂ ਵਾਧੂ ਖਰਚਾ ਕਰੀ ਜਾਣ ਫਿਰ।
ਬੰਦੇ ਨੂੰ ਪਤਾ ਕੋਈ ਹੱਡੀਆਂ ਹੁੱਡੀਆਂ ਖਵਾਉਣ, ਗਾੜੀ ਕਿਤੇ ਬੋਤਲ ਪਾ ਕੇ ਰੱਖਣ ਪਟਵਾਰੀ ਸਾਹਿਬ ਦੇ, ਫੇਰ ਪਤਾ ਲੱਗੇ।
ਹੱਡੀਆਂ ਤਾਂ ਉਹ ਤਾਂ ਰੱਖਣ ਨਾ ਜੇ ਉਹ ਆਪ ਖਾਂਦੇ ਹੋਣ, ਜੇ ਆਪ ਨਹੀਂ ਖਾਂਦੇ ਤੇ ਤੁਹਾਡੇ ਅੱਗੇ ਕੀ ਰੱਖਣੀ ਆ ਉਹਨਾਂ ਨੇ?
ਨਾ ਖਾਣ ਆਪ, ਗਾੜੀ ਤੇ ਰੱਖ ਸਕਦਾ ਲਿਆ ਕੇ, ਬਾਜ਼ਾਰੋਂ ਸਭ ਕੁਝ ਮਿਲ ਜਾਂਦਾ। ਕਿੰਨੀ ਵਾਰ ਸਮਝਾਇਆ ਤੇਰੇ ਭਰਾ ਨੂੰ ਮੈਂ, ਗੱਲੀ ਗੱਲੀ ਪਰ ਬਥੇਰੀਆਂ ਟਕੋਰਾਂ ਮਾਰਦਾ ਰਿਹਾ ਉਹਨੂੰ, ਪਰ ਹੈ ਬੰਦਾ ਸਾਰਾ ਸਮਝੇ ਕੋਈ ਪਤਾ ਹੀ ਨਹੀਂ ਉਹਨੂੰ।
ਟਕੋਰੇ ਕਦੀ ਕਿਸੇ ਕੋਈ ਮਾਰੇ ਨਾ ਤਾਂ ਕੋਈ ਸਮਝ ਜੇ, ਤੁਸੀਂ ਤੁਹਾਡਾ ਤੇ ਆਦਤ ਹੀ ਹੈ ਟਕੋਰਾ ਮਾਰਨ ਦੀ।
ਇੱਕ ਹੈਗੀ ਤੇਰੀ ਭਰਜਾਈ ਸਿਆਣੀ, ਉਹ ਉਹਨੂੰ ਕਹਿਣ ਡਈ ਵੀ ਆ ਜੀਜਾ ਜੀ ਕੀ ਕਹਿਣ ਡਏ ਆ, ਧਿਆਨ ਨਾਲ ਸੁਣ, ਪਰ ਉਹਨੇ ਗੱਲ ਨਹੀਂ ਗੌਲੀ।
ਚਲ ਕੋਈ ਗੱਲ ਨਹੀਂ, ਸਿਆਣੀ ਆ ਤੇ ਰਵੇ ਸਿਆਣੀ, ਠੀਕ ਆ।
ਆਹ ਪਰ ਏਦਾਂ ਹੀ ਗੱਲ ਹੀ, ਮੈਂ ਤੈਨੂੰ ਕਹਿ ਤਾ ਅੱਜ ਤੋਂ ਬਾਅਦ ਮੈਨੂੰ ਨਾ ਕਹੀਂ ਮੈਂ ਨਾਲ ਜਾਣਾ ਈ।
ਮੈਂ ਆਪੇ ਸਕੂਟੀ ਤੇ ਚੱਲ ਜਾਇਆ ਕਰੂੰਗੀ, ਠੀਕ ਆ? ਮੈਂ ਪਹਿਲੀ ਵਾਰ ਤੁਹਾਨੂੰ ਕਹਿ ਤਾ ਵੀ ਚੱਲੀਏ ਤੇ ਉਸੇ ਵੇਲੇ ਤੁਸੀਂ ਕਹਿ ਤਾ ਵੀ ਹਾਂ ਮੈਨੂੰ ਨਾ ਕਿਹੋ।
ਮੇਰਾ ਉੱਥੇ ਵੀ ਟਾਈਮ ਬਣਾਇਆ ਤੇ ਜਿਹੜਾ ਮੈਂ ਇੱਥੇ ਸ਼ਾਮਾਂ ਨੂੰ ਆਪਣੇ ਯਾਰਾਂ ਦੋਸਤਾਂ ਨਾਲ ਮਿਲਣਾ ਸੀ, ਉਹ ਵੀ ਮੇਰਾ ਬਣਾ ਤੇ ਲੇਟ ਕਰਤਾ ਮੈਨੂੰ।
ਤੇ ਆ ਨਹੀਂ ਹੁਣ ਟਾਈਮ ਪੇ ਭੱਜਣ ਦਿਆ ਜਿਹੜਾ ਲੜਾਈਆਂ ਵੱਲ ਹੋਏ ਆ।
ਤੇ ਲੜਾਈ ਕਰਨੀ ਨਹੀਂ ਆ, ਤੈਨੂੰ ਨਾ ਸੁਣਾਵਾਂ ਤੇ ਕਿਹਨੂੰ ਸੁਣਾਵਾਂ? ਨਾ ਫੋਨ ਲਾ ਦੇ ਮੈਂ ਤੇਰੇ ਭਰਾ
ਤੇ ਉੱਥੇ ਹੀ ਸੁਣਾ ਦਿੰਦੇ।
ਲਾ ਫੋਨ, ਮੈਂ ਕਰ ਦੇਣਾ, ਕਹਿ ਦੇਣਾ ਤੇਰੇ ਭਰਾ ਨੂੰ ਵੀ ਜੇ
ਮੈਂ ਕਾਹਤੋਂ ਲਾਵਾਂ? ਤੁਹਾਡੇ ਕੋਲ ਫੋਨ ਨਹੀਂ ਹੈਗਾ? ਤੁਸੀਂ ਲਾ ਲਓ।
ਉਹਦਾ ਕਿਸੇ ਦਾ ਕੰਮ ਭਾਵੇਂ ਕਲਕੱਤੇ ਪਿਆ ਤੇ ਭਾਜੀ ਉਹ ਫਲਾਣੇ ਬੰਦੇ ਦੀ ਤ- ਤਕਸੀਮ ਦਾ ਹੀ ਉਹ ਕਰ ਦਿਓ ਕਾਗਜ਼ ਤੇ ਸਹੀ ਕਰਾ ਦਿਓ। ਉਦੋਂ ਉਦੋਂ ਚੇਤਾ ਆਉਂਦਾ ਪਟਵਾਰੀ ਲੱਗਾ ਪਰਾਉਣਾ।
ਤਾਂ ਕੀ ਹੋਇਆ ਜੇ ਕਿਸੇ ਨੇ ਮਾਨ ਕਰ ਲਿਆ?
ਤੇ ਜਦੋਂ ਪਟਵਾਰੀ ਸਾਹਿਬ ਮਾਨ ਕਰਨ ਸਹੁਰੇ ਜਾ ਕੇ ਉਹਦਾ ਮਾਨ ਨਾ ਰੱਖਣ ਫਿਰ।
ਬਥੇਰਾ ਕੁਝ ਪੁੱਛਿਆ ਵਾ। ਇਹਨਾਂ ਤਾਂ ਚੰਗਾ ਮੈਂ ਜਾਂਦੀ ਨਾ, ਮੈਂ ਤੁਹਾਨੂੰ ਕਹਿੰਦੀ ਨਾ ਵੀ ਚੱਲੀਏ।
ਆ ਹੁਣ ਇਦਾਂ ਹੀ ਕਹਿਣਾ ਹੋ ਜੀ ਆਈ ਹੁਣ।
ਹਾਂ, ਤੁਹਾਡੇ ਨਾਲ ਨਹੀਂ ਕੋਈ ਜਿੱਤ ਸਕਦਾ।
ਚੇਤ ਨਹੀਂ ਸਕਦਾ। ਲੈ ਵੀ ਖਰਚਾ ਕਰ ਲਓ, ਭਾਈਆ ਤੁਹਾਡਾ ਆਇਆ, ਜੇ ਦਸ ਮਿੰਟ ਹੀ ਆਇਆ ਤੇ ਫਿਰ ਕੀ ਆ, ਕੋਈ ਸੇਵਾ ਤੇ ਕਰ ਲਓ। ਮੈਂ ਨਹੀਂ ਜਾਇਆ ਕਰਦਾ ਹੁਣ ਇਹਦੇ ਨਾਲ, ਗੱਲਾਂ ਦੇ ਪਿੱਛੇ ਆ ਕੇ ਲੈ ਗਈ ਮੈਨੂੰ ਇਹ, ਭੁੱਖੇ ਮਾਰਿਆ ਇਹਨੇ ਅੱਜ।